ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ISI ਮੁਰਦਾਬਾਦ! ISI ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦੀ ਮੁਰਦਾਬਾਦ! ਅੱਤਵਾਦੀ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਆ ਗਈ ਫੋਟੋ, ਆ ਗਈ।
ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ISI ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਦੇਸ਼ ਦੀ ਏਕਤਾ
ਮੁਰਦਾਬਾਦ!
ਦੇਸ਼ ਦੀ ਏਕਤਾ ਤੇ ਅਖੰਡਤਾ! ਦੇਸ਼ ਦੀ ਏਕਤਾ ਤੇ ਅਖੰਡਤਾ ਜਿੰਦਾਬਾਦ! ਦੇਸ਼ ਦੀ ਏਕਤਾ ਤੇ ਅਖੰਡਤਾ ਜਿੰਦਾਬਾਦ! ਦੇਸ਼ ਦੀ ਏਕਤਾ ਤੇ ਅਖੰਡਤਾ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਪੱਤਰਕਾਰ ਭਾਈ ਇਕੱਠੇ ਹੋ ਗਏ ਨੇ। ਬੇਦੀ ਸਾਹਿਬ, ਪੁਲਿਸ ਵਾਲੇ ਵੀ ਆ ਗਏ ਨੇ ਸਾਹਮਣੇ।
ਪ੍ਰਧਾਨ ਜੀ, ਐਕਟਿਵਾ ਲਿਆਓ, ਐਕਟਿਵਾ ਲਿਆਓ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਭਾਰਤ ਜਿੰਦਾਬਾਦ! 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 ਦੇਸ਼ ਦੀ ਏਕਤਾ ਤੇ ਅਖੰਡਤਾ ਜਿੰਦਾਬਾਦ!
ਜਿੰਦਾਬਾਦ! ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਇਧਰੋਂ ਆ ਜਾ।
ਸੋ
ਹਾਂਜੀ ਸਰ।
ਪਾਕਿਸਤਾਨ ਪਾਕਿਸਤਾਨ ਪਾਕਿਸਤਾਨ
ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ!
ਪਿੱਛੇ ਆ ਜਾਓ ਯਾਰ, ਕਿਉਂ ਇੰਨਾ ਪਿੱਛੇ? ਪਾਕਿਸਤਾਨ ਪਾਕਿਸਤਾਨ ਆਤੰਕਵਾਦ ਪਾਕਿਸਤਾਨ ਪਾਕਿਸਤਾਨ
ਮੁਰਦਾਬਾਦ! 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 ਦੇਸ਼ ਦੀ ਏਕਤਾ ਤੇ ਅਖੰਡਤਾ ਜਿੰਦਾਬਾਦ! ਦੇਸ਼ ਦੀ ਏਕਤਾ ਤੇ ਅਖੰਡਤਾ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ISI ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ
ਮੁਰਦਾਬਾਦ!
ਦੇਸ਼ ਦੀ ਏਕਤਾ
ਮੁਰਦਾਬਾਦ!
ਦੇਸ਼ ਦੀ ਏਕਤਾ ਤੇ ਅਖੰਡਤਾ! ਦੇਸ਼ ਦੀ ਏਕਤਾ ਤੇ ਅਖੰਡਤਾ ਜਿੰਦਾਬਾਦ! ਦੇਸ਼ ਦੀ ਏਕਤਾ ਤੇ ਅਖੰਡਤਾ ਜਿੰਦਾਬਾਦ! ਦੇਸ਼ ਦੀ ਏਕਤਾ ਤੇ ਅਖੰਡਤਾ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਪਾਕਿਸਤਾਨ
ਮੁਰਦਾਬਾਦ!
ਪਾਕਿਸਤਾਨ ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਪੱਤਰਕਾਰ ਭਾਈ ਇਕੱਠੇ ਹੋ ਗਏ ਨੇ। ਬੇਦੀ ਸਾਹਿਬ, ਪੁਲਿਸ ਵਾਲੇ ਵੀ ਆ ਗਏ ਨੇ ਸਾਹਮਣੇ।
ਪ੍ਰਧਾਨ ਜੀ, ਐਕਟਿਵਾ ਲਿਆਓ, ਐਕਟਿਵਾ ਲਿਆਓ।
ਪਾਕਿਸਤਾਨ ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ।
ਵਧੀਆ ਡੇਲੀ ਪੋਸਟ ਵਿੱਚ।
ਪਾਕਿਸਤਾਨ ਮੁਰਦਾਬਾਦ।
ਕਹਿਣਾ ਚਾਹੁੰਦੇ ਹੋ ਤੁਸੀਂ?
ਕੱਲ ਦੀ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਜਿਹੜੀ ਘਟਨਾ ਵਾਪਰੀ ਹੈ, ਬਹੁਤ ਹੀ ਮਾੜੀ ਹੈ, ਕਿਉਂਕਿ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਲੋਕ ਜੰਮੂ ਕਸ਼ਮੀਰ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਜਿਹੜੇ ਕਿ ਘੁੰਮਣ ਜਾਂਦੇ ਨੇ, ਪਰ ਪਾਕਿਸਤਾਨ ਦੇ ਜਿਹੜੇ ਕੁੱਤੇ ਅੱਤਵਾਦੀ, ਇਹਨਾਂ ਨੂੰ ਅਸੀਂ ਕੁੱਤੇ ਹੀ ਕਹਾਂਗੇ, ਜੇ ਕੁੱਤੇ ਦੱਸ ਕੇ ਆਂਦੇ ਨਾ ਤਾਂ ਭਾਰਤੀ ਫੌਜ ਪੂਰਾ ਇਹਨਾਂ ਦਾ ਮੁਕਾਬਲਾ ਕਰਦੀ, ਪਰ ਇਹ ਕੁੱਤਿਆਂ ਨੇ ਜਿਹੜੇ ਉੱਥੇ ਲੋਕ ਘੁੰਮਣ ਆਏ ਪਏ ਸੀ ਆਪਣੇ ਪਰਿਵਾਰਾਂ ਸਮੇਤ, ਉਹਨਾਂ ਨੂੰ ਇਹਨਾਂ ਨੇ ਇੱਕ ਬੰਧਕ ਬਣਾ ਕੇ ਔਰ ਇਹਨਾਂ ਨੂੰ ਪੁੱਛ-ਪੁੱਛ ਕੇ ਮਾਰਿਆ ਕਿ ਤੁਹਾਡੀ ਜਾਤ ਕਿਹੜੀ ਹੈ। ਇਹ ਬਹੁਤ ਮਾੜੀ ਗੱਲ ਹੈ। ਭਾਰਤ ਦੇ ਵਿੱਚ ਸਭ ਭਾਈਚਾਰਕ ਸਾਂਝ ਹੈ, ਕੋਈ ਇਵੇਂ ਦੀ ਗੱਲ ਨਹੀਂ ਹੈਗੀ, ਪਰ ਜਿਹੜੀ ਕੱਲ ਪਾਕਿਸਤਾਨ ਦੀ ISI, ਲਸ਼ਕਰ ਤੋਇਬਾ ਔਰ ਜਿਹੜੀਆਂ ਹੋਰ TRF ਦੀ ਏਜੰਸੀਆਂ ਹੈ, ਇਹਨਾਂ ਨੇ ਜਿਹੜਾ ਕੱਲ ਇਹ ਕੰਮ ਕੀਤਾ, ਭਾਰਤੀ ਫੌਜ ਇਹਨਾਂ ਦਾ ਜਵਾਬ ਦੇਗੀ। ਔਰ ਦੇਸ਼ ਦੇ ਜਿਹੜੇ ਕਿ ਗ੍ਰਹਿ ਮੰਤਰੀ ਆ, ਬੇਸ਼ੱਕ ਉਹ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਹਸਪਤਾਲ ਜਾਏ, ਮੌਕੇ ਤੇ ਜਾਏ, ਦੇਸ਼ ਦੇ ਪ੍ਰਧਾਨ ਮੰਤਰੀ ਸਾਊਦੀ ਅਰਬ ਤੋਂ ਆਪਣਾ ਅਹੁਦਾ, ਜਿਹੜਾ 2 ਦਿਨਾਂ ਦੌਰਾ ਸੀ, ਉਹ ਛੱਡ ਕੇ ਆਏ, ਕਿਉਂਕਿ ਦੇਸ਼ ਦੇ ਵਿੱਚ ਬਹੁਤ ਮਾੜੀ ਘਟਨਾ ਵਾਪਰੀ ਹੈ। ਲੈਫਟੀਨੈਂਟ ਕਰਨਲ ਜਿਨ੍ਹਾਂ ਦਾ ਅਜੇ 6 ਦਿਨ ਹੋਏ ਸੀ ਵਿਆਹ ਹੋਏ ਨੂੰ, ਉਹਨਾਂ ਦੀ ਜਿਹੜੀ ਕਿ ਸ਼ਹੀਦ ਹੋ ਗਏ, IB ਦਾ ਜਵਾਨ ਸ਼ਹੀਦ ਹੋ ਗਿਆ, ਵਾਯੂ ਸੈਨਾ ਦਾ ਜਵਾਨ ਸ਼ਹੀਦ ਹੋ ਗਿਆ। ਮਤਲਬ ਇਹ ਬਹੁਤ ਮਾੜੀ ਗੱਲ ਹੋਈ ਹੈ। ਜਿੰਨੀ ਕਿ ਇਸ ਘਟਨਾ ਦੀ ਨਿਖੇਧੀ ਕੀਤੀ ਜਾਵੇ, ਉਨੀ ਘੱਟ ਹੈ, ਪਰ ਸਾਨੂੰ ਆਪਣੀ ਦੇਸ਼ ਦੀ ਫੌਜ ਤੇ ਪੂਰਾ ਵਿਸ਼ਵਾਸ ਹੈ। ਇਹਨਾਂ ਜਿਹੜੇ 26 ਜਿਹੜੇ ਕਿ ਲੋਕਾਂ ਦੀ ਸ਼ਹੀਦੀਆਂ ਹੋਈਆਂ, ਇਹਨਾਂ ਦਾ ਬਦਲਾ ਸਾਡੀ ਭਾਰਤੀ ਫੌਜ ਲਵੇਗੀ, ਤਾਂ ਹੀ ਦੇਸ਼ ਦੇ ਲੋਕ ਜਿਹੜੇ ਕਿ ਸ਼ਾਂਤੀ ਨਾਲ ਬੈਠਾਂਗੇ। ਅਸੀਂ ਵੀ ਇੱਕ ਪੱਤਰਕਾਰ ਹਾਂ। ਅਸੀਂ ਅੱਜ ਵੱਖ-ਵੱਖ ਫਰੰਟਾਂ ਦੇ ਲੋਕਾਂ ਨੇ, ਕੋਈ ਅਸੀਂ ਸਿਆਸੀ ਕੋਈ ਰੋਟੀਆਂ ਨਹੀਂ ਸੇਕ ਰਹੇ। ਸਾਡੇ ਦਿਲਾਂ 'ਚ ਹੋਇਆ, ਸਾਡੇ ਦੇਸ਼ ਦੇ ਜਿਹੜੇ 26 ਘਰਾਂ ਦੇ ਚਿਰਾਗ ਬੁੱਝ ਗਏ, ਜਿਹੜੇ ਉੱਥੇ ਉਹਨਾਂ ਨੇ ਛਾਣ ਛਾਣ ਕੇ ਗੋਲੀਆਂ ਮਾਰੀਆਂ ਅੱਤਵਾਦੀਆਂ ਨੇ। ਪੁਲਿਸ ਦੀ ਵਰਦੀ ਚਾਹੇ ਲੋਕਲ ਬੰਦੇ ਵੀ ਉਹਨਾਂ ਦੇ ਨਾਲ ਹੈ, ਪਰ ਜਿਹੜੀ ਕਿ ਸਰਕਾਰ ਨੂੰ ਚਾਹੀਦਾ ਹੈ, ਪਾਕਿਸਤਾਨ ਦੇ ਆ ਕੁੱਤਿਆਂ ਦੇ ਕਾਰਵਾਈ ਕੀਤੀ ਜਾਵੇ ਤੇ 26 ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੀ ਸ਼ਰਧਾਂਜਲੀ ਵੀ ਉਦੋਂ ਮਿਲੇਗੀ ਜਦੋਂ ਇਹ ਅੱਤਵਾਦੀ ਕੁੱਤੇ ਮਾਰੇ ਗਏ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ Media Welfare Association, Royal Media Club ਅਤੇ ਫਰੈਂਡਸ ਰਜਿਸਟਰਡ ਕਲੱਬ ਜਿਹੜਾ ਪੰਜਾਬ ਵੱਲੋਂ, ਪੱਤਰਕਾਰ ਭਾਈਚਾਰੇ ਵੱਲੋਂ ਪਟਿਆਲਾ ਦੇ ਫੁਹਾਰਾ ਚੌਂਕ ਦੇ ਵਿੱਚ ਜਿਹੜਾ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ, ਉਸ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਜੋ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਗਏ। ਬਹੁਤ ਹੀ ਇੱਕ ਨਿੰਦਣਯੋਗ ਘਟਨਾ ਹੋਈ ਹੈ। ਦੱਸ ਦਈਏ ਕਿ ਪਹਿਲਾਂ ਵੀ ਜਿਹੜਾ ਕਸ਼ਮੀਰ ਦਾ ਮਾਹੌਲ ਖਰਾਬ ਸੀ, ਜਿਹੜਾ ਪੰਜਾਬ ਦਾ, ਹਰਿਆਣੇ ਦਾ, ਪੂਰੇ ਦੇਸ਼ ਦਾ ਜਿਹੜਾ ਵੀ ਸੈਲਾਨੀ ਸੀ ਕਸ਼ਮੀਰ ਘੁੰਮਣ ਤੋਂ ਜਿਹੜਾ ਕਾਫੀ ਡਰਦਾ ਸੀ। ਤੇ ਹੁਣ ਜਿਹੜਾ ਚੰਗਾ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ ਸੀ, ਕੁਝ ਦਿਨਾਂ, ਕੁਝ ਸਮੇਂ ਤੋਂ ਜਿਹੜਾ ਚੰਗਾ ਮਾਹੌਲ ਆ ਰਿਹਾ ਸੀ, ਪਰ ਆਤੰਕਵਾਦੀਆਂ ਵੱਲੋਂ ਜਿਹੜੇ 25 ਤੋਂ ਵੱਧ ਜਿਹੜੇ ਸੈਲਾਨੀਆਂ ਨੂੰ ਉੱਥੇ ਸ਼ਹੀਦ ਕੀਤਾ ਗਿਆ ਹੈ। ਬਹੁਤ ਹੀ ਇੱਕ ਘਟੀਆ ਜਿਹੜਾ ਉਹਨਾਂ ਨੇ ਹੈਗਾ ਕਾਰਾ ਕੀਤਾ ਹੈਗਾ, ਜਿਸ ਦਾ ਅਸੀਂ ਅੱਜ ਵਿਰੋਧ ਕਰ ਰਹੇ ਹਾਂ।
ਤੇ ਸਾਨੂੰ ਸਾਡੇ ਦੇਸ਼ ਦੀ ਆਰਮੀ ਤੇ ਪੂਰਾ ਯਕੀਨ ਹੈਗਾ ਵੀ 21 ਦਾ 51 ਸ਼ਗਨ ਜ਼ਰੂਰ ਮੋੜਨਗੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਾਨੂੰ ਯਕੀਨ ਹੈ, ਜੋ ਪਿਛਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਸਰਜੀਕਲ ਸਟ੍ਰਾਈਕ ਵੀ ਕਰਕੇ ਜਿਹੜਾ ਹੈਗਾ ਆਤੰਕਵਾਦੀਆਂ ਨੂੰ ਇੱਕ ਜਵਾਬ ਦਿੱਤਾ ਗਿਆ ਸੀ। ਪਰ ਅੱਜ ਵੀ ਜਿਹੜਾ ਦੇਸ਼ ਦਾ ਬੱਚਾ ਬੱਚਾ, ਦੇਸ਼ ਦਾ ਹਰੇਕ ਨਾਗਰਿਕ ਜਿਹੜਾ ਹੈਗਾ ਪ੍ਰਧਾਨ ਮੰਤਰੀ ਦੇ ਸ਼ਾਮ ਨੂੰ ਆਉਣ ਵਾਲੇ ਬਿਆਨ ਵੱਲ ਉਡੀਕ ਕਰ ਰਿਹਾ ਵੀ ਕੀ ਜਿਹੜਾ ਹੈਗਾ, ਜਿਨ੍ਹਾਂ ਦੇ ਕਤਲ ਹੋਏ ਆ, ਉਹਨਾਂ ਦੇ ਵਾਰਸਾਂ ਨੂੰ ਇਨਸਾਫ ਕਦੋਂ ਮਿਲੇਗਾ। ਪਰ ਬੜਾ ਦੁੱਖ ਹੈਗਾ ਸਾਰੇ ਦੇਸ਼ ਦੇ ਬੱਚੇ ਬੱਚੇ ਨੂੰ, ਜੋ ਸ਼ਹੀਦ ਹੋਏ ਉਹਨਾਂ ਦੇ ਨਾਲ ਪੂਰੀ ਹਮਦਰਦੀ ਹੈਗੀ ਹੈ। ਪਰ ਅਸੀਂ ਆਪਣੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਦੇਸ਼ ਦੀ ਆਰਮੀ ਤੋਂ ਸਾਨੂੰ ਬਹੁਤ ਉਮੀਦ ਹੈ ਵੀ ਜਿਹੜਾ 21 ਦਾ 51 ਸ਼ਗਨ ਆਤੰਕਵਾਦੀਆਂ ਨੂੰ ਜ਼ਰੂਰ ਦੇਣਗੇ।
ਗੰਦੀ ਰਾਜ ਜਿਹੜਾ ਪਹਿਲਗਾਮ ਦੇ ਵਿੱਚ ਦਹਿਸ਼ਤਗਰਦੀ ਹਮਲਾ ਹੋਇਆ, ਇਸ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ।
ਕਹਿਣਾ ਚਾਹੁੰਦੇ ਹੋ?
ਅੱਜ ਅਸੀਂ Journalist Friends Club Punjab, Royal Media Club ਤੇ ਮੀਡੀਆ ਵੈਲਫੇਅਰ ਐਸੋਸੀਏਸ਼ਨ ਵੱਲੋਂ ਇਸ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਅੱਜ ਅਸੀਂ ਆਪਣੇ ਮਾਰਚ ਰਾਹੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਵੀ ਸਰਜੀਕਲ ਸਟ੍ਰਾਈਕਾਂ ਕੀਤੀਆਂ ਗਈਆਂ ਸੀ, ਉਸ ਦੇ ਨਾਲ ਜਿਸ ਤਰ੍ਹਾਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ, ਇੱਕ ਸੁਨੇਹਾ ਦਿੱਤਾ ਸੀ ਭਾਰਤੀ ਫੌਜ ਨੇ ਕਿ ਕਿਸ ਤਰ੍ਹਾਂ ਦੂਸਰੇ ਉਹਨਾਂ ਲੋਕਾਂ ਦੇ ਦੰਦ ਖੱਟੇ ਕਰਨੇ ਆ ਜਿਹੜੇ ਹਮੇਸ਼ਾ ਹੀ ISI ਦੀ ਆੜ 'ਚ, ਲਸ਼ਕਰ ਤੋਇਬਾ ਦੀ ਆੜ ਦੇ ਵਿੱਚ ਆਪਣੇ ਸੰਗਠਨ ਚਲਾ ਰਹੇ ਤੇ ਬੇਕਸੂਰ ਤੇ ਬੇਗੁਨਾਹਾਂ ਦਾ ਕਤਲ ਕਰ ਰਹੇ ਆ। ਜਿਸ ਤਰ੍ਹਾਂ ਕੱਲ ਕੁਝ ਲੋਕ ਸਾਡੇ ਵੱਖ-ਵੱਖ ਥਾਵਾਂ ਤੇ ਵਾਦੀਆਂ ਦੇ ਵਿੱਚ ਗਏ ਸੀ ਪਰਿਵਾਰਾਂ ਸਮੇਤ, ਜਿਸ ਤਰ੍ਹਾਂ ਇੱਕ ਘਿਨਾਉਣਾ ਕਾਰਨਾਮਾ ਕੀਤਾ, ਉਸ ਦੇ ਨਾਲ ਉਹਨਾਂ ਨੂੰ ਅਜਿਹਾ ਜਵਾਬ ਦਿੱਤਾ ਜਾਣ ਦੀ ਲੋੜ ਹੈ ਤਾਂ ਕਿ ਅਜਿਹੇ ਲੋਕਾਂ ਨੇ ਜਿਹੜੇ ਸਾਡੇ ਦੇਸ਼ ਵਿੱਚ ਆ ਕੇ ਸ਼ਾਂਤੀ ਭੰਗ ਕਰ ਰਿਹਾ ਹੈ, ਸ਼ਾਂਤੀ ਫੈਲਾ ਰਿਹਾ ਹੈ, ਇਹਨਾਂ ਨੂੰ ਕਰਾਰਾ ਜਵਾਬ ਦਿੱਤਾ ਜਾ ਸਕੇ।